ਸਮੁੱਚੇ ਕਿਰਤੀ ਭੈਣ ਭਰਾਵੋ, ਅੱਜ ਦੇ ਇਸ ਬਾਬੇ ਕਾਲੇ ਮਾਰ ਸੰਧੂ ਦੀ ਜਿਹੜੀ ਆਪਾਂ ਬੈਠੇ ਆ ਜਗ੍ਹਾ ਤੇ, ਜਿਹੜੀ ਬਾਪਾ ਬਾਜ ਦੀ ਧੀ ਸਾਡੇ ਕੋਲ, ਇਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ, ਅਸੀਂ ਸਤਿਕਾਰ ਕਰਦੇ ਸਾਡੇ ਬਜ਼ੁਰਗ, ਸਾਡੀਆਂ ਬਜ਼ੁਰਗ ਮਾਵਾਂ, ਭੈਣਾਂ, ਬੱਚੇ, ਨੌਜਵਾਨ। ਜਿਹੜੀ ਅੱਜ ਤੋਂ ਡੇਢ ਘੰਟਾ ਪਹਿਲਾਂ ਭਗਵਾਨ ਵਾਲਮੀਕ ਮੰਦਿਰ ਦਰਬਾਰ ਸਾਹਿਬ ਦੇ ਅੰਦਰੋਂ ਆਵਾਜ਼ ਆਈ, ਸਪੀਕਰ ਤੋਂ ਆਪਾਂ ਅਨਾਊਂਸਮੈਂਟ ਕੀਤੀ, ਤੁਸੀਂ ਉਹ ਸਾਰਿਆਂ ਨੇ ਸੁਣੀ ਆ। ਅਸੀਂ ਕੋਈ ਘਰ ਘਰ ਨਹੀਂ ਗਏ ਕਿਸੇ ਕੋਲ ਵੀ। ਮੈਂ ਔਰ ਬਾਈ ਹਰਵੰਤ, ਤੁਹਾਡਾ ਸ਼ੁਭ ਸ਼ੁਭ ਨਾਮ ਦਾ ਮੈਨੂੰ ਪਤਾ ਨਹੀਂ, ਬਿੰਦਰਾ, ਅਸੀਂ ਕੱਲ ਦੁਕਾਨ ਤੇ ਬੈਠੇ, ਮੈਂ ਸਾਥੀ ਕੋਲੇ ਬੈਠਾ ਸੀ, ਗੱਲਬਾਤ ਕੀਤੀ ਮਨਰੇਗਾ ਦੇ ਮਸਲੇ ਤੇ। ਸਾਡਾ ਇਹ ਬਣਿਆ ਕਿ ਕੱਲ ਨੂੰ ਆਪਾਂ ਚਾਰ ਵਜੇ ਟਾਈਮ ਰੱਖਦੇ ਹਾਂ, ਮਨਰੇਗਾ ਲਾਭਪਾਤਰੀਆਂ ਨਾਲ ਗੱਲ ਕਰਦੇ ਹਾਂ। ਉਹਦੀ ਆਪਾਂ ਅਨਾਊਂਸਮੈਂਟ ਕੀਤੀ ਅੱਜ। ਤੁਸੀਂ ਉਸ ਆਵਾਜ਼ ਨੂੰ ਸੁਣ ਕੇ ਆਏ ਹੋ, ਆਏ ਹੋ ਨਾ? ਅਸੀਂ ਤੁਹਾਡੇ ਕੋਲੇ ਘਰੇ ਬਾਈ ਵੀ ਨਹੀਂ ਗਿਆ ਤੇ ਮੈਂ ਵੀ ਨਹੀਂ ਗਿਆ। ਆਵਾਜ਼ ਸੁਣ ਕੇ ਤੁਸੀਂ ਇੱਕੋ ਹੀ ਦਿਮਾਗ ਦੇ ਵਿੱਚ, ਜਦੋਂ ਆਵਾਜ਼ ਸੁਣੀ ਤੇ ਇੱਕੋ ਹੀ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਖੜਾ ਹੋਇਆ ਕਿ ਮਨਰੇਗਾ ਦਾ ਕੰਮ ਚਲਾਈਏ, ਅਸੀਂ ਕੰਮ ਤੇ ਲੱਗੀਏ, ਐਵੇਂ ਹੀ ਆ ਨਾ? ਜਾਂ ਸਾਨੂੰ ਜਿਹੜੇ ਪਿਛਲੇ ਪੈਸੇ ਉਹਨਾਂ ਦਾ ਕੋਈ ਹੱਲ ਹੋ ਜੇ ਕੀਤੇ ਕੰਮ ਦੇ। ਤੁਸੀਂ ਆਏ ਹੋ, ਜੀ ਆਇਆਂ, ਧੰਨਵਾਦ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਟਾਈਮ ਤੋਂ ਟਾਈਮ ਕੱਢਿਆ। ਜਿਹੜੀਆਂ ਸਾਡੀ ਸਮਾਜ ਦੇ ਅੰਦਰ ਔਰਤ ਜਮਾਤ ਆ, ਔਰਤ ਭੈਣਾਂ, ਔਰਤ ਵਰਗ ਆ, ਇਹਨਾਂ ਦੇ ਲਈ ਜਿਹੜਾ ਟਾਈਮ ਕੱਢਣਾ ਬਹੁਤ ਔਖਾ। ਜਿਹੜੇ ਸਾਡੇ ਮਰਦ ਸਮਾਜ ਆ, ਉਹਨਾਂ ਕੋਲੇ ਟਾਈਮ ਕੁਝ ਸੰਭਵ ਹੈ, ਉਹ ਕੱਢ ਸਕਦੇ ਆ, ਪਰ ਔਰਤ ਭੈਣਾਂ ਕੋਲੇ ਟਾਈਮ ਅੱਜ ਦੀ ਘੜੀ ਦੇ ਵਿੱਚ, ਅੱਜ ਦੀ ਤਰੀਕ 'ਚ ਟਾਈਮ ਕੱਢ ਕੇ ਕਿਸੇ ਮਸਲੇ ਤੇ ਬੈਠ ਸਕਣ, ਚਰਚਾ ਕਰ ਸਕਣ, ਕਿਸੇ ਮਸਲੇ ਦਾ ਹੱਲ ਕਰ ਸਕਣ, ਜਿਵੇਂ ਮਨਰੇਗਾ ਦਾ ਕੰਮ ਲਿਆਉਣ ਦਾ ਮਾਮਲਾ, ਜਾਂ ਪੰਜ ਪੰਜ ਮਰਲੇ ਦੇ ਪਲਾਟਾਂ ਦਾ ਮਾਮਲਾ, ਜਾਂ ਸਾਡੀਆਂ ਭੈਣਾਂ ਸਿਰ ਪੰਜਾਬ ਦੇ ਅੰਦਰ ਚੜ੍ਹੇ ਪ੍ਰਾਈਵੇਟ ਮਾਈਕਰੋ ਫਾਈਨੈਂਸ ਗਰੁੱਪਾਂ ਵਾਲੇ ਲੋਨ ਕਰਜ਼ਿਆਂ ਦਾ ਮਾਮਲਾ, ਇਹ ਤੁਸੀਂ ਬੈਠ ਕੇ ਇਹਨਾਂ ਦਾ ਹੱਲ ਕਰ ਸਕੋ। ਤੁਹਾਡੇ ਕੋਲੇ ਟਾਈਮ ਹੀ ਹੈ। ਟਾਈਮ ਤੁਹਾਨੂੰ ਲੱਗਦਾ ਵਿਆਹਾਂ ਤੇ, ਭੋਗਾਂ ਤੇ, ਇਕੱਠਾਂ ਤੇ, ਕਿਸੇ ਪ੍ਰੋਗਰਾਮਾਂ 'ਚ ਗੱਲਾਂ ਕਰਨ ਦਾ।
ਤੁਸੀਂ ਮੇਰੀ ਆੜੀ ਨੂੰ ਪਾਉਂਦੇ ਨਾ ਮੇਰੀ ਕੱਟੀ ਤੇ ਮੈਂ ਵੀ ਕਿਹਾ ਤੈਨੂੰ ਰਹਿਣਾ ਵੀ ਥੱਲੇ ਬੈ।
ਤੁਸੀਂ ਆਪਦੇ ਕੰਮ ਛੱਡ ਕੇ ਆਏ ਹੋ, ਇਸ ਕਰਕੇ ਮੈਂ ਕਹਿ ਰਿਹਾ ਵੀ ਟਾਈਮ ਚੋਂ ਟਾਈਮ, ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਆਏ ਹੋ ਤੁਸੀਂ।
ਨਹੀਂ ਨਹੀਂ, ਤੂੰ ਇਹ ਕੱਟਾ ਕਰਦੀ ਜਾਂ ਸਾਡੀ ਆਸ ਪਰ ਮੈਂ ਕੱਟਾ ਕਰਦੀ ਜੇ
ਸਮਾਂ ਕੱਢਣ ਦੇ ਲਈ ਤੁਹਾਡਾ ਧੰਨਵਾਦ। ਅਸੀਂ ਤੁਹਾਨੂੰ ਜਿਹੜਾ ਬੁਲਾਇਆ ਇੱਥੇ ਆਪਾਂ ਗੱਲ, ਅਸੀਂ ਨਹੀਂ ਬੁਲਾਇਆ, ਆਪਣੇ ਮਸਲੇ 'ਚ ਆਪਾਂ ਆਪ ਇਕੱਠੇ ਹੋਏ। ਇਹ ਮਾਮਲਾ ਮਨਰੇਗਾ ਦਾ। ਮੈਂ ਕੌਣ ਆ? ਮੈਂ ਕੁਝ ਵੀ ਨਹੀਂ, ਨਾ ਮੈਂ ਲੀਡਰ ਆ, ਨਾ ਮੈਂ ਆਗੂ ਆ, ਨਾ ਮੈਂ ਪ੍ਰਧਾਨ ਆ, ਨਾ ਹੀ ਕੋਈ ਬਾਈ ਦਿੰਦਾ। ਇਹ ਤਾਂ ਤੁਹਾਡੀਆਂ ਹਾਜ਼ਰੀਆਂ ਲਾਉਂਦਾ ਰਿਹਾ, ਹਾਜ਼ਰੀਆਂ ਲਾ ਸਕਦਾ ਬਸ, ਇਦੂ ਵੱਧ ਕੁਝ ਨਹੀਂ। ਅੱਜ ਜਿਹੜਾ ਮਾਹੌਲ ਆ, ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ, ਉੱਤੋਂ ਲਿਸਟਾਂ ਬਣ ਕੇ ਆ ਗਈਆਂ, ਥੱਲੇ ਡਿਊਟੀਆਂ ਲੱਗ ਗਈਆਂ, ਪੰਦਰਾਂ ਨੂੰ ਵੋਟਾਂ ਪੈਣੀਆਂ, ਨਵੀਆਂ ਪੰਚਾਇਤਾਂ, ਨਵੇਂ ਸਰਪੰਚ ਬਣ ਜਾਣੇ।
ਤੂੰ ਵੀ ਲੈ। ਮੈਨੂੰ ਆ ਇੱਧਰ ਆਣੀ।
ਪਹਿਲਾਂ ਵਾਲੇ ਤੁਹਾਡੇ ਇਦੋਂ ਛੇ ਸਾਲ, ਛੇ ਮਹੀਨੇ, ਨੌ ਮਹੀਨੇ ਹੋ ਗਏ, ਉਹ ਖਤਮ ਆ ਪੰਚਾਇਤਾਂ, ਸਰਪੰਚ, ਉਹਨਾਂ ਦੀਆਂ ਪਾਵਰਾਂ ਹੈ ਨਹੀਂ ਸੀ ਇਹ ਤੋਂ ਪਹਿਲਾਂ, ਨੌ ਮਹੀਨੇ ਪਹਿਲਾਂ।
ਮੰਮੀ ਤੇ ਮੰਮੀ
ਹੁਣ।